ਸੋ ਅਮੋਲਕ ਸਾਹਿਬ ਕਹਿੰਦੇ ਸੀ, ਕਹਿੰਦੇ ਮਾਨ ਸਾਹਿਬ ਨੂੰ ਫੋਨ ਕਰਕੇ ਦੱਸਿਓ ਕਿ ਤੁਹਾਨੂੰ ਕਿਹੋ ਜਿਹਾ ਰਿਸਪੌਂਸ ਮਿਲਿਆ ਜੈਤੋ ਵਾਲਿਆਂ ਤੋਂ, ਸਾਰਿਆਂ ਤੋਂ। ਪਰ ਮੈਂ ਗੱਲ ਦੱਸਣੀ ਚਾਹੁੰਦਾ ਅਮੋਲਕ ਸਾਹਿਬ ਕਿ ਲੈ ਮਾਨ ਸਾਹਿਬ ਦਾ ਫੋਨ ਵੀ ਆ ਗਿਆ, ਕਿਆ ਬਾਤ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ ਮਾਨ ਸਾਹਿਬ। ਠੀਕ ਹੈ ਜੀ, ਮੈਂ ਤੁਹਾਡਾ ਨਾਂ ਹੀ ਲਿਆ ਤੇ ਉਹਦੀ ਤੁਹਾਡਾ ਫੋਨ ਵੱਜ ਗਿਆ।
ਸੌਰੀ, ਤੁਹਾਡਾ ਇੱਕ ਮਿਸ ਕਾਲ ਹੋ ਗਈ, ਮੈਂ ਕਿਤੇ ਕਾਨਫਰੰਸ ਕਾਲ ਦੇ ਵਿੱਚ ਸੀ।
ਜੀ ਜੀ।
ਕਿੱਥੇ ਹੋ?
ਮੈਂ ਜੈਤੋ ਹਾਂ ਜੀ, ਜੈਤੋ ਹੁਣ।
ਅੱਛਾ, ਜੈਤੋ ਤਾਂ ਆਪਣਾ ਹੀ ਹੈ।
ਹਾਂਜੀ, ਦੱਸ ਦੋ ਫਿਰ ਬਾਈ ਮਾਨ ਸਾਹਿਬ ਨੂੰ ਵੀ ਜੈਤੋ ਕਿਹਦਾ ਹੈ? ਹਾਂਜੀ ਹਾਂਜੀ।
ਉਹ ਯਾਦ ਹੈ, ਗੋਡੇ ਗੋਡੇ ਪਾਣੀ 'ਚ ਰੈਲੀ ਕਰਨ ਆਇਆ ਸੀ।
ਹਾਂਜੀ, ਕਰਤੀ ਸੋਲਵ ਸਮੱਸਿਆ ਕਹਿੰਦੇ ਸਭ ਸੀਵਰੇਜ ਦੀ।
ਜਿੱਦੇ ਆਇਆ ਸੀ ਉਹਦੇ ਤਾਂ ਗੋਡੇ ਗੋਡੇ ਸੀ।
ਤੇ
ਕਰਮਜੀਤ ਆਪਣਾ ਭਰਾ ਹੈ ਤੇ ਬਹੁਤ ਗਰੀਬ ਘਰ ਚ ਉੱਠਿਆ ਹੋਇਆ ਮੁੰਡਾ ਹੈ। ਮਿਹਨਤਾਂ ਨਾਲ ਪ੍ਰਮਾਤਮਾ ਪਾਉਂਦਾ ਫਲ। ਸੋ ਇਹਨੂੰ ਮੈਂ ਕਿਹਾ ਵੀ ਕੱਲੀਆਂ ਫਿਲਮਾਂ ਨਹੀਂ ਕਰਨੀਆਂ ਜ਼ਿੰਦਗੀ 'ਚ, ਤੇ ਜਿਹੜੀ ਲੋਕਾਂ ਦੀ ਜ਼ਿੰਦਗੀ ਬਦਲਣੀ ਵੀ ਹੈ। ਤੇ ਇਹਨੇ ਮੇਰੀ ਗੱਲ ਮੰਨੀ ਹੈ। ਤੇ ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਮੈਂ ਜਲੰਧਰ ਹਾਂ ਇਸ ਵਕਤ।
ਜੀ।
ਤੇ ਸਾਰਾ ਬਹੁਤ ਜ਼ਿਆਦਾ ਪਿਆਰ। ਅੱਜ ਮੈਂ ਉਸ ਮੁੰਡੇ ਦੇ ਘਰੇ ਜਾ ਕੇ ਆਇਆ ਜਿਹੜਾ ਮੁੰਡਾ ਕੱਲ, ਜਿਹੜਾ ਪੁਲਿਸ ਵਾਲਾ ਮੁੰਡਾ ਮਾਰਿਆ ਗਿਆ ਸੀਗਾ, ਅੰਮ੍ਰਿਤਪਾਲ।
ਜੀ ਜੀ।
ਹੁਸ਼ਿਆਰਪੁਰ ਕੋਲੇ ਉਹਦਾ ਪਿੰਡ ਹੈ, ਦਸੂਹੇ ਕੋਲੇ।
ਜੀ ਜੀ।
ਤੇ ਹੁਣ ਮੈਂ ਜਲੰਧਰ ਆ ਗਿਆ।
ਜੀ।
ਤੇ ਕਰਮਜੀਤ ਦਾ ਫੋਨ ਆਇਆ, ਮੈਂ ਕਿਹਾ ਮੈਂ ਕਰ ਲੈਣਾ। ਤੇ ਜੈਤੋ ਵਾਲੇ ਉਹ ਚੱਕ ਦਿਓ ਫਿਰ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਜਿੰਦਾਬਾਦ। ਜਿੰਦਾਬਾਦ।
ਇਹ ਕੌਣ ਹੈ? ਇਹ ਮਹਿਲਾ ਸ਼ਕਤੀ ਕਿਹੜੀ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਕਹਿੰਦੇ ਇਹ ਮਹਿਲਾ ਸ਼ਕਤੀ ਕੌਣ ਹੈ, ਦੱਸ ਦਿਓ ਜੀ।
ਮਹਿਲਾ ਸ਼ਕਤੀ ਕਿਹੜੀ ਹੈ?
ਇਹ ਭੈਣ ਜੀ, ਦੱਸ ਦਿਓ ਤੁਸੀਂ।
ਸੀਮਾ ਰਾਣੀ, ਜ਼ਿਲ੍ਹਾ ਜੁਆਇੰਟ ਸੈਕਟਰੀ, ਹਲਕਾ ਫਰੀਦਕੋਟ ਤੋਂ ਜੀ।
ਕੀ ਨਾਮ ਹੈ?
ਕੀ ਨਾਮ ਹੈ ਜੀ? ਸੀਮਾ ਰਾਣੀ। ਸੀਮਾ ਰਾਣੀ ਜੀ, ਜ਼ਿਲ੍ਹਾ ਫਰੀਦਕੋਟ ਤੋਂ।
ਹਾਂ, ਮੈਂ ਜਾਣਦਾ, ਜਾਣਦਾ, ਮੈਂ ਜਾਣਦਾ।
ਕਿਆ ਬਾਤ ਹੈ।
ਵਾਹ ਵਾਹ ਵਾਹ, ਬਸ ਤੁਹਾਡੀਆਂ ਤਰੱਕੀਆਂ ਨੇ ਜੀ, ਤੁਹਾਡੀ ਨਾਲ ਆ, ਤੁਹਾਡੇ ਵਾਂਗੂ ਆ ਤੇ ਅਸੀਂ ਖੜਾਂਗੇ। ਤੇ ਬਸ ਹੁਣ ਬਾਕੀ ਤਾਂ ਮੈਂ ਆਉਂਗਾ ਜੀ। ਕਰਮਜੀਤ।
ਜੀ ਜੀ।
ਜਿੰਨੀ ਤਰੀਕ ਨੂੰ ਕਹੇਗਾ, ਇਹ ਕਹਿਣਗੇ ਨਾ, ਐਨੀ ਤਰੀਕ ਨੂੰ ਜੈਤੋ।
ਜੀ ਜੀ। ਕਿਆ ਬਾਤ ਹੈ, thank you so much. Amolak ਨੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਇੱਥੇ।
ਹਾਂ, ਜਿੱਥੇ ਮਰਜ਼ੀ ਢਾਹ ਦਿਓ।
ਜੀ ਜੀ।
ਹਨਾ, ਜਿੰਨੀ ਤਰੀਕ ਨੂੰ ਕਹਿਣਗੇ ਮੈਂ ਆ ਜਾਊਂ।
Thank you ਜੀ, thank you so much.
Thank you Mann Sahib.
ਧੰਨਵਾਦ ਜੀ ਸਾਰਿਆਂ ਨੂੰ, ਬਹੁਤ ਬਹੁਤ ਪਿਆਰ ਜੀ।
Thank you ਜੀ, thank you so much, thank you, thank you.
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।